ਕੀ ਨਾਂ ਆ, ਕਿਹੜਾ ਪਿੰਡ ਆ, ਕੀ ਕਹਿਣਾ ਚਾਹੁੰਦੇ?
ਨਾਂ ਗੁਰਬਖਸ਼ ਸਿੰਘ, ਪਿੰਡ ਹਰੜ ਖੁਰਦ।
ਪਿੰਡ ਕਿਹੜਾ ਜੀ? ਕੀ ਗੱਲ ਹੋਈ ਹੈ ਜੀ?
ਗੱਲ ਇਹ ਹੋਈ ਵੀ ਮੁੰਡਾ ਗਿਆ ਜੇ ਕੰਮ ਤੇ, ਇੱਥੋਂ ਚੰਗਾ ਭਲਾ ਗਿਆ ਤੇ ਉੱਥੇ ਪਤਾ ਨਹੀਂ ਉਹਨਾਂ ਕੀ ਕੀਤਾ ਤੇ ਕੀ ਨਹੀਂ ਕੀਤਾ, ਉਹਦੀ ਹਾਲਤ ਜਿਹੜੀ ਆ ਬਹੁਤ ਖਰਾਬ ਆ। ਤੇ ਇਹ ਬੰਦੇ ਮਗਰ ਗਏ ਹਨ ਤੇ ਇਹਨਾਂ ਨੂੰ ਨਾਗਪੁਰ ਪਤਾ ਲੱਗਾ, ਅੱਗੋਂ ਗਾਂਹ ਪਤਾ ਨਹੀਂ ਗਾ ਵੀ ਕਿੱਧਰ ਨੂੰ ਗਿਆ ਤੇ ਕਿੱਧਰ ਨੂੰ ਨਹੀਂ ਗਿਆ।
ਕੋਈ ਦਿਮਾਗੀ ਹਾਲਤ ਕੋਈ ਖਰਾਬ ਸੀ ਜਾਂ ਕਿੱਦਾਂ ਨਸ਼ਾ ਕਰਦਾ?
ਮੈਂ ਮਤਲਬ ਕੀ ਪਤਾ ਉਹਨਾਂ ਨੇ ਕੀ ਕੀਤਾ ਤੇ ਕੀ ਨਹੀਂ ਕੀਤਾ, ਇਹ ਤੇ ਜਿਨ੍ਹਾਂ ਦੇ ਕੋਲ ਗਿਆ ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਾ ਵੀ ਕੀ ਕੀਤਾ ਤੇ ਕੀ ਨਹੀਂ ਕੀਤਾ। ਜਾਂ ਅਸੀਂ ਕਿਤੇ ਲਾਗੇ ਬੰਨੇ ਹੁੰਦੇ ਤੇ ਫੇਰ ਸਾਨੂੰ ਪਤਾ ਹੁੰਦਾ।
ਇੱਥੇ ਕੀ ਹਾਲਾਤ ਸੀ ਉਹਦੇ?
ਇੱਥੇ ਤੋਂ ਚੰਗਾ ਭਲਾ ਗਿਆ ਜੀ।
ਕੀ ਮੰਗ ਕਰਦੇ ਜੀ ਹੁਣ?
ਕਰਨਾ ਇਹੋ ਡੰਗਰਾਂ ਨੂੰ ਪੱਠੇ ਪਾਈ ਦੇ ਨੇ ਤੇ ਜਾਂ ਝੋਨਾ।
ਨਹੀਂ, ਮੰਗ ਕੀ ਕਰਦੇ ਜੀ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਜੀ?
ਮੰਗ ਇਹ ਕਰਦੇ ਆ ਵੀ ਸਾਡਾ ਬੱਚਾ ਆਉਣਾ ਚਾਹੀਦਾ।
ਕੀ ਨਾਂ ਹੈ ਤੁਹਾਡਾ ਜੀ?
ਮੈਂ ਨਾ ਜਸਪਾਲ ਕੌਰ ਜੀ।
ਬੇਟੇ ਦਾ ਕੀ ਨਾਂ ਹੈ?
ਸ਼ਬੀਰ ਸਿੰਘ।
ਕੀ ਗੱਲ ਹੋਈ ਹੈ?
ਜੀ ਇੱਥੇ ਚੰਗਾ ਭਲਾ ਗਿਆ ਵਾ, ਆਂਦਾ ਮੈਂ ਸ਼ਰਾਬ ਵਾਲੀ ਕੰਪਨੀ 'ਚ ਚੱਲਿਆ ਵਾ, ਉੱਥੇ ਚੰਗਾ ਭਲਾ ਘਰੋਂ ਗਿਆ ਵਾ। ਦੋ ਦਿਨ ਆਪਣੀ ਮਾਸੀ ਕੋਲ ਵੀ ਰਿਹਾ ਵਾ, ਉੱਥੇ ਵੀ ਇਹਨਾਂ ਦੇ ਕੋਲ ਹੀ ਆ, ਪਰਮਜੀਤ ਹੋਣਾ ਕੋਈ। ਤੇ ਮੁੜ ਕੇ ਦੂਜੇ ਤੀਜੇ ਦਿਨ ਉਹਨਾਂ ਨੇ ਸਾਨੂੰ ਆਖ ਦਿੱਤਾ ਵੀ ਤੁਹਾਡਾ ਬੱਚਾ ਢਿੱਲਾ। ਇਹਨਾਂ ਨੇ ਦੱਸਿਆ ਵੀ ਸ਼੍ਰੀ ਆ ਰਿਹਾ, ਤੇ ਇਹਨਾਂ ਦੱਸ ਦਿੰਦੇ ਤੇ ਅਸੀਂ ਉਹਨੂੰ ਲੈ ਆਉਂਦੇ। ਉਹਨਾਂ ਗੱਡੀ ਵਿੱਚ ਪਤਾ ਨੀ ਕੀ ਮਾਰ ਕੁੱਟ ਕੀਤੀ, ਕੀ ਨਹੀਂ ਕੀਤਾ, ਸਾਨੂੰ ਕੋਈ ਪਤਾ ਨਹੀਂ।
ਤੁਹਾਡੀ ਅਖੀਰਲੀ ਵਾਰ ਕਦੋਂ ਗੱਲ ਹੋਈ ਹੈ?
ਫਿਰ ਲੈ ਮੇਰੇ ਕੋਲ ਚੌਵੀ ਤਰੀਕ ਨੂੰ ਚਾਰ ਵਜੇ ਤੇ ਗੱਲ ਹੋਈ, ਉਸ ਤੋਂ ਬਾਅਦ ਮੋਬਾਈਲ ਬੰਦ ਹੀ ਆਉਂਦਾ ਰਿਹਾ।
ਕੀ ਗੱਲ ਹੋਈ ਫੋਨ ਤੇ?
ਕੀ ਕਿਹਾ ਉਹਨੇ?
ਕੋਈ ਗੱਲ ਹੋਈ ਜਾਂਦਾ ਹੂੰ ਕਰਦਾ ਸੀ, ਪੂਰੀ ਗੱਲ ਨਹੀਂ ਸੀ ਕਰਦਾ। ਤੂੰ ਆਂਦੇ ਅਸੀਂ ਬਿਠਾਤਾ।
ਜਿਨ੍ਹਾਂ ਨੇ ਗੱਲ ਕਰਾਈ ਸੀ ਉਹ ਕੀ ਕਹਿੰਦੇ ਸੀ?
ਉਹ ਕਹਿੰਦਾ ਅਸੀਂ ਬਿਠਾਤਾ ਜੇ ਇਹਨੂੰ। ਉਹਨੇ ਜ਼ਬਰਦਸਤੀ ਬਿਠਾਈ ਗਈ, ਜ਼ਬਰਦਸਤੀ ਕੀਤੀ, ਪਤਾ ਨਹੀਂ ਕੀ ਕੀਤਾ ਤੇ ਕੀ ਨਹੀਂ ਕੀਤਾ। ਇਹ ਤੋਂ ਬੇਟਾ ਚੰਗਾ ਭਲਾ ਸਾਡਾ ਗਿਆ।
ਕਿੰਨੇ ਜਣੇ ਘਰ ਵਿੱਚ ਰਹਿੰਦੇ ਆ?
ਹੁਣ ਕੀ ਮੰਗ ਕਰਦੇ ਹੋ?
ਅਸੀਂ ਜੀ ਚਾਰ ਜੀ ਹੈਗੇ। ਸਾਡਾ ਬੇਟਾ ਇਸ ਤਰ੍ਹਾਂ ਦੋ ਹਜ਼ਾਰ ਸੋਲਾਂ ਚ ਪੂਰਾ ਹੋ ਗਿਆ, ਐਕਸੀਡੈਂਟ ਹੋਇਆ ਸੀ। ਅਸੀਂ ਹੁਣ ਇਹਦੇ ਸਿਰ ਤੇ।
ਕਿੰਨੇ ਦਿਨਾਂ ਤੋਂ ਲਾਪਤਾ ਹੋਣੇ?
ਚੌਵੀ ਤਰੀਕ ਤੋਂ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਡਾ ਬੇਟਾ ਚੰਗਾ ਸਹੀ ਸਲਾਮਤ ਆਉਣਾ ਚਾਹੀਦਾ।
ਕੀ ਗੱਲਬਾਤ ਹੈ ਸਾਰੀ ਕੋਈ?
ਸਰ, ਮੇਰਾ ਨਾਮ ਪਰਮਜੀਤ ਸਿੰਘ ਹੈ, ਮੈਂ ਅੰਮ੍ਰਿਤਸਰ ਤੋਂ ਹਾਂ। ਸਾਡਾ ਲੜਕਾ ਜੀ ਮਤਲਬ ਕਿ ਇੱਥੋਂ ਨਾ ਜੌਬ ਵਾਸਤੇ ਸੱਦਿਆ ਹੈ ਨਾਗਪੁਰ, ਨਾਗਪੁਰ ਤੋਂ ਗਾੜੀ ਹੈ, ਮਤਲਬ ਪੈਂਦਾ, ਤੇ ਇੱਥੋਂ ਗਿਆ ਵੀਹ ਤਰੀਕ ਨੂੰ ਛੱਤੀਸਗੜ੍ਹ ਐਕਸਪ੍ਰੈਸ ਤੇ।
ਹਾਂਜੀ ਹਾਂਜੀ।
ਤੇ ਉਧਰੋਂ ਉਹਨਾਂ ਮਤਲਬ ਸਿਰਫ ਦੋ ਦਿਨ ਉੱਥੇ ਰੱਖਿਆ, ਕੋਈ ਕੁੱਟਮਾਰ ਕਰਕੇ ਜਾਂ ਮਹਾਰਾਜਾ ਨੇ ਕੀ ਕਰਕੇ, ਨਸ਼ਾ ਪੱਤਾ ਕਰਾ ਕੇ ਜਾਂ ਕੁੱਟਮਾਰ ਕਰਕੇ ਬਹੁਤ ਮਾੜੀ ਹਾਲਤ ਦੇ ਵਿੱਚ ਉਹਨੂੰ ਟ੍ਰੇਨ ਤੇ ਬਹਾ ਕੇ ਇੱਧਰ ਨੂੰ ਮਤਲਬ ਰਵਾਨਾ ਕਰਤਾ ਤੇ ਨਾਲ ਵੀਡੀਓ ਬਣਾ ਲਈ ਉਹਨਾਂ। ਕੋਈ ਉਹਦੇ ਕੋਲ ਮੋਬਾਈਲ ਨਹੀਂ, ਕੋਈ ਪੈਸਾ ਨਹੀਂ, ਕੋਈ ਰੋਟੀ, ਮਤਲਬ ਕੱਖ ਨਹੀਂ ਉਹਦੇ ਕੋਲ ਹੈਗਾ, ਖਾਲੀ ਹੱਥੀਂ। ਅਸੀਂ ਬਕਾਇਦਾ ਨਾਗਪੁਰ ਮਤਲਬ ਚੈੱਕ ਕਰਨ ਗਏ, ਰੇਲਵੇ ਪੁਲਿਸ ਦਾ ਅਸੀਂ ਸਾਰਾ ਸੀਸੀਟੀਵੀ ਦੇਖਿਆ, ਉੱਥੇ ਮਤਲਬ ਕਾਫੀ ਮਾੜੀ ਕੰਡੀਸ਼ਨ ਦੇ ਵਿੱਚ ਸੀ ਕੈਮਰੇ ਦੇ ਵਿੱਚ। ਤੇ ਅਸੀਂ ਚਾਹੁੰਦੇ ਵੀ ਗਰੀਬ ਪਰਿਵਾਰ, ਉਹਨਾਂ ਦਾ ਬੱਚਾ ਉਹਨਾਂ ਦੇ ਕੋਲ ਆਵੇ ਜੀ।
ਪਹਿਲਾਂ ਵੀ ਕੋਈ ਨਸ਼ਾ ਵਗੈਰਾ ਕੋਈ ਕਰਦਾ ਹੈ?
ਨਾ ਜੀ, ਅਸੀਂ ਤਾਂ ਅੱਜ ਤੱਕ ਵੇਖਿਆ ਨਹੀਂ ਨਸ਼ਾ ਨੁਸ਼ਾ ਕਰਦੇ। ਬਾਕੀ ਅੱਗੇ ਵੀ ਬਾਹਰ ਜਾਂਦਾ ਰਿਹਾ, ਸਾਲ ਸਾਲ ਛੇ ਛੇ ਮਹੀਨੇ ਲਾ ਕੇ ਆਉਂਦਾ ਰਿਹਾ ਜੀ।
ਤੁਸੀਂ ਉੱਥੇ ਪੁਲਿਸ ਅਧਿਕਾਰੀਆਂ ਨੂੰ ਮਿਲੇ, ਕੀ ਕਹਿਣਾ ਸੀ ਉਹਨਾਂ ਦਾ?
ਉਹਨਾਂ ਦਾ ਇਹੋ ਕਹਿਣਾ ਹੈ, ਪਹਿਲਾਂ ਤੋਂ ਰਿਪੋਰਟ ਨਹੀਂ ਲਿਖਦੇ। ਕਾਫੀ ਭੱਜ ਨੱਠ ਕਰਨ ਤੋਂ ਬਾਅਦ ਉਹਨਾਂ ਰਿਪੋਰਟ ਲਿਖੀ ਆ। ਉਹ ਆਂਦੇ ਵੀ ਅਸੀਂ ਲਾਵਾਂਗੇ ਆਪਣਾ ਮਤਲਬ ਜੋ ਵੀ ਸਾਡੇ ਤੋਂ ਕਾਰਵਾਈ ਹੋਏਗੀ।
ਕੀ ਮੰਗ ਕਰਦੇ?
ਅਸੀਂ ਬੱਚਾ ਘਰ ਆਉਣਾ ਚਾਹੀਦਾ ਜੀ ਸਾਡਾ ਸਹੀ ਸਲਾਮਤ।
ਕਿੰਨੇ ਚਿਰ ਤੋਂ ਲਾਪਤਾ ਹੈ?
ਇਹ ਜੀ ਚੌਵੀ ਤਰੀਕ ਨੂੰ ਉਹਨਾਂ ਗੋਂਦੀਆ ਤੋਂ ਅੰਮ੍ਰਿਤਸਰ ਛੱਤੀਸਗੜ੍ਹ ਐਕਸਪ੍ਰੈਸ ਦੇ ਵਿੱਚ ਪਾਇਆ ਜੀ, ਗੋਂਦੀਆ ਮਹਾਰਾਸ਼ਟਰ।
ਉਦੋਂ ਤੋਂ ਲਾਪਤਾ ਹੈ?
ਹਾਂਜੀ, ਉਦੋਂ ਤੋਂ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਜੀ ਬੱਚਾ ਸਾਡਾ ਘਰ ਆਉਣਾ ਚਾਹੀਦਾ ਜੀ। ਗਰੀਬ ਪਰਿਵਾਰ ਆ, ਬੱਚੇ ਦੇ ਸਿਰ ਤੇ ਘਰ ਚੱਲਣ ਡਿਆ। ਮਾਤਾ ਪਿਓ, ਮਾਂ ਵੀ ਤੇ ਬਾਪ ਵੀ ਬਜ਼ੁਰਗ ਆਦਮੀ ਨੇ, ਬਿਮਾਰ ਰਹਿੰਦੇ ਨੇ।